ਇਹ ਕਿ ਵੀਰੇ, ਮੈਂ ਕਿਹਾ ਡਿਸਪਲੇ ਤੁਸੀਂ ਬੜੀਆਂ ਤਕੜੀਆਂ ਖੋਲੀਆਂ ਨੇ। ਮੈਂ ਕਿਹਾ ਮਹਾਰਾਜ, ਇੰਨੇ ਸੋਹਣੇ ਸੋਹਣੇ ਸੂਟ ਤੇ ਵੀਰੇ ਕਿਆ ਚੱਕਰ ਆ ਜੀ ਇਹ?
ਇਹ ਲਾਤੀਆਂ ਆਪਾਂ ਨੇ ਆਫਰ ਟਾਈ ਐਂਡ ਡਾਈ ਦੇ ਸੂਟਾਂ ਦੀ, ਹੈਂਡ ਵਰਕ ਦਾ ਕੰਮ ਹੋਇਆ ਵਾ ਸਾਰਾ।
Tie and dye ਦੇ ਸੂਟ। ਬਿਲਕੁਲ, ਮੈਂ ਕਿਹਾ ਮਹਾਰਾਜ, ਜਿਹੜੇ ਇਹ ਡਿਜ਼ਾਈਨ ਆ ਨਾ ਮਾਰਕੀਟ ਦੇ ਵਿੱਚ, ਮੈਂ ਕਿਹਾ ਜੀ ਬਹੁਤ ਮਹਿੰਗੇ ਰੇਟ ਤੇ ਵਿਕ ਰਿਹਾ ਸੂਟ ਜੀ ਇਹ।
ਮਹਿੰਗੇ ਤਾਂ ਵਿਕ ਰਹੇ ਆ, ਪਰ ਆਪਾਂ ਨੇ ਕਰਤੇ ਸਸਤੇ।
ਹੂੰ ਤੇ ਵੀਰੇ, ਇੱਕ ਪੀਸ ਖੋਲ ਕੇ ਵੀ ਦਿਖਾ ਦਿਓ ਆਪਣੇ ਕਸਟਮਰਸ ਨੂੰ।
ਆ ਲੋ, ਕਰੋ ਚੈੱਕ। ਵੈਸੇ ਤਾਂ ਖੁੱਲੇ ਪਏ ਆ, ਕੰਮ ਚੈੱਕ ਕਰ ਲਓ, ਸਾਰਾ ਹੈਂਡ ਵਰਕ ਦਾ ਕੰਮ ਹੈ।
ਹੂੰ ਲੈ ਪਾਪਾ, ਨੇੜੇ ਨੂੰ ਆ ਜਾ। ਮੈਂ ਕਿਹਾ ਸ਼ੀਸ਼ਿਆਂ ਵਾਲਾ ਡਿਜ਼ਾਈਨ ਆ ਗਿਆ ਜੀ ਇਹ, ਮਿਰਰ ਵਰਕ ਮੈਂ ਕਿਹਾ ਬਹੁਤ ਹੀ ਪਿਆਰਾ ਹੋਇਆ ਹੋਇਆ।
ਆ ਲੋ, ਸਾਰਾ ਬਾਜੂ ਤੇ ਵੀ ਬਾਜੂ ਤੇ ਵੀ ਹੈਂਡ ਵਰਕ ਹੋਇਆ ਵਾ, ਬੋਟਮ ਤੇ ਵੀ ਹੈਂਡ ਵਰਕ ਹੋਇਆ ਵਾ।
ਓਕੇ, ਲਓ ਜੀ ਲਓ। ਮੈਂ ਕਿਹਾ ਇਹਦਾ ਵੀਰੇ ਰੇਂਜ ਮੈਨੂੰ ਮਹਿੰਗੀ ਲੱਗਦੀ ਹੈ ਫਿਰ ਇਹਦੀ।
ਇਹ ਰੇਂਜਾਂ ਮਹਿੰਗੀਆਂ, ਪਰ ਏਕੇ ਵਾਲੇ ਨੇ ਕਰਤੀ ਸਸਤੀ।
ਹੂੰ ਤੇ ਵੀਰੇ, ਜਿਹੜੇ ਮੈਂ ਕਿਹਾ ਆਪਣੇ ਪੇਜ ਨੂੰ ਕਰਨਗੇ ਫੋਲੋ ਤੇ ਵੀਡੀਓ ਕਰਨਗੇ ਸ਼ੇਅਰ ਵੀਰੇ, ਉਹਨਾਂ ਨੂੰ ਲਾ ਕੇ ਦੇਣਾ ਆਪਾਂ ਨੇ ਆਫਰ ਦੇ ਵਿੱਚ ਜੀ ਇਹ।
ਆ ਲੋ, ਕਰੋ ਚੈੱਕ ਦੁਪੱਟਾ। ਹਾਂਜੀ ਹਾਂਜੀ, ਉਹਨਾਂ ਨੂੰ ਲਾ ਕੇ ਦੇਣਾ ਆਫਰ ਦੇ ਵਿੱਚ।
ਹੂੰ ਲਓ ਜੀ, ਕਲਰ ਤਾਂ ਮੈਂ ਕਿਹਾ ਜਿੰਨੇ ਆਪਾਂ ਤਾਰੀਫਾਂ ਕਰੀਏ ਉਨੇ ਰੰਗ ਮੈਂ ਕਿਹਾ ਜੀ ਇਹ ਸੋਹਣੇ ਆ।
ਕਲਰ ਵੀ ਚੈੱਕ ਕਰ ਲਓ, ਯੈਲੋ, ਰਾਣੀ। ਆ ਲੋ, ਕਰ ਲਓ ਚੈੱਕ ਕਲਰ।
ਲਓ ਜੀ ਲਓ, ਸਾਰੇ ਮੈਂ ਕਿਹਾ ਪਾਰਟੀ ਵੇਅਰ ਕਲਰ ਨੇ ਜੀ ਇਹ।
ਰੇਟ ਦਾ ਰਹਿਣਾ ਰੇਟ ਦਾ ਰਹਿਣਾ ਵੱਡਾ ਧਮਾਕਾ ਬਾਜ਼ਾਰ।
ਹੂੰ ਤੇ ਵੀਰੇ, ਜੇ ਮੈਂ ਮਾਰਕੀਟ ਦੀ ਗੱਲ ਕਰਾਂ ਨਾ, ਸੇਮ ਸੂਟ ਮੈਂ ਲੈ ਕੇ ਆਇਆ ਸੀਗਾ ਵੀਰੇ ਪੰਜ ਹਜ਼ਾਰ ਰੁਪਏ ਦਾ।
ਹਾਂਜੀ, ਆਪਾਂ ਹੋਰ ਸਸਤਾ ਕਰਕੇ ਦੇਣਾ।
ਹੂੰ ਕਿਆ ਕੀਮਤ ਦੇਣੀ ਹੈ ਮਹਾਰਾਜ?
ਐਨੇ ਚ ਤਾਂ ਢਾਈ ਸੂਟ ਦੇ ਦੇਣੇ ਆਪਾਂ ਨੇ ਇਹ।
ਅੱਛਾ ਜੀ, ਇਹ ਕੈਸਾ ਹੋਇਆ ਵੀਰੇ?
ਹਾਂਜੀ, ਉੱਨੀ ਸੌ ਨੜਿਨਵੇਂ ਰੁਪਏ ਦਾ ਸੂਟ ਦੇਣਾ ਸਿਰਫ, ਸਿਰਫ ਉੱਨੀ ਸੌ ਨੜਿਨਵੇਂ ਰੁਪਏ ਦਾ।
ਉੱਨੀ ਸੌ ਨੜਿਨਵੇਂ। ਮੁੱਕਰੂਗੇ ਤਾਂ ਨਹੀਂ ਵੀਰੇ?
ਉਹ ਨਹੀਂ ਨਹੀਂ ਦੇਣਾ ਉਹ ਭੈਣਾਂ ਨੂੰ ਜਿਹੜੀਆਂ ਕਰਨਗੀਆਂ ਪੇਜ ਨੂੰ ਫੋਲੋ, ਵੀਡੀਓ ਨੂੰ ਕਰਨਗੀਆਂ ਸ਼ੇਅਰ।
ਹੂੰ ਨੂੰ ਫੋਲੋ ਕਰਨਗੀਆਂ ਸ਼ੇਅਰ। ਤੇ ਵੀਰੇ, ਆਉਣਾ ਕਿੱਥੇ ਆ?
A K collection, main ਬਾਜ਼ਾਰ ਕੁਰਾਲੀ।